ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਭ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ 12 ਅਕਤੂਬਰ 2024 ਤੋਂ ਭਾਈ ਗੁਰਜੀਤ ਸਿੰਘ ਜੀ ਖਾਲਸਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਤੇ ਹੋਰ ਧਰਮ ਗ੍ਰੰਥਾਂ ਦੀ ਬੇਅਦਬੀ ਦੇ ਦੋਸ਼ੀਆਂ ਦੇ ਵਿਰੁੱਧ ਸਖਤ ਕਾਨੂੰਨ ਦੀ ਮੰਗ ਨੂੰ ਲੈ ਕੇ ਤਕਰੀਬਨ 400 ਫੁੱਟ ਉੱਚੇ ਟਾਵਰ ਤੇ ਬੈਠੇ ਹਨ। ਉਹਨਾਂ ਨੂੰ ਇਸ ਟਾਵਰ ਤੇ ਬੈਠੇ ਤਕਰੀਬਨ 6 ਮਹੀਨੇ ਤੋਂ ਵੱਧ ਦਾ ਸਮਾਂ ਹੋ ਚੁੱਕਿਆ, ਪਰ ਜੋ ਕਦਮ ਮੌਜੂਦਾ ਸਰਕਾਰਾਂ ਨੂੰ ਚੁੱਕਣੇ ਚਾਹੀਦੇ ਸਨ, ਉਹ ਨਹੀਂ ਚੁੱਕੇ ਗਏ। ਇਸ ਕਰਕੇ ਆਪ ਸਭ ਨੂੰ ਬੇਨਤੀ ਹੈ ਕਿ ਹੁਣ ਇਸ ਸੰਘਰਸ਼ ਦੀ ਵਾਗਡੋਰ ਭਾਈ ਗੁਰਜੀਤ ਸਿੰਘ ਖਾਲਸਾ ਜੀ ਨੇ ਸਰਦਾਰ ਗੁਰਪ੍ਰੀਤ ਸਿੰਘ ਜੀ, ਮੁੱਖ ਸੇਵਾਦਾਰ ਅੱਠੇ ਪਹਿਰ ਟਹਿਲ ਸੇਵਾ, ਉਹਨਾਂ ਨੂੰ ਸੌਂਪੀ ਹੈ ਅਤੇ ਇਸ ਮੋਰਚੇ ਦਾ ਕੋਆਰਡੀਨੇਟਰ ਨਿਯੁਕਤ ਕੀਤਾ ਹੈ। ਅੱਗੇ ਆਪ ਜੀ ਭਾਈ ਸਾਹਿਬ ਜੀ ਦੇ ਵਿਚਾਰ ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਦੇਸ਼ ਵਿਦੇਸ਼ ਵਿੱਚ ਜਿੱਥੇ ਵੀ ਆਪ ਜੀ ਬੈਠੇ ਹੋ, ਆਪ ਜੀ ਦੇ ਧਿਆਨ ਵਿੱਚ ਆ ਹੀ ਗਿਆ ਹੋਵੇਗਾ, ਕਿਉਂਕਿ ਸਾਰੇ ਗੁਰੂ ਪਿਆਰੇ ਵਾਲੇ ਜਾਣਦੇ ਨੇ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਸਤਿਕਾਰ ਵਾਸਤੇ ਇੱਕ ਸਿੰਘ 400 ਫੁੱਟ ਉੱਚੇ ਟਾਵਰ ਤੇ ਚੜ੍ਹਿਆ ਬੈਠਾ ਹੈ ਤੇ ਪਿਛਲੇ 3 ਮਹੀਨਿਆਂ ਤੋਂ ਉਹਨੇ ਰੋਟੀ ਨਹੀਂ ਖਾਧੀ। ਤੇ ਉਹਦਾ ਸੰਘਰਸ਼ ਜਿੱਥੇ ਸਾਰਾ ਕੱਕਰ ਠੰਡ ਪਾਲਾ ਉਹਨੇ ਝੱਲਿਆ ਸਰਦੀਆਂ ਦਾ, ਉੱਥੇ ਹੁਣ ਪੂਰੀ ਤਪਸ਼ ਦੇ ਵਿੱਚ ਜਿੱਦਾਂ ਤੰਦੂਰ ਤਪਦਾ, ਇੱਕ ਤਾਂ ਐਟਮੋਸਫੇਰਿਕ ਜਿਹੜਾ ਤੰਦੂਰ ਆ ਉਹਦੇ ਵਿੱਚ ਉਹ ਵੀ ਤਪ ਕਰਦਾ ਪਿਆ। ਤੇ ਆਪਾਂ ਸਾਰਿਆਂ ਦਾ ਇੱਕ ਫਰਜ਼ ਬਣਦਾ ਕਿ ਆਪਾਂ ਸਾਰੇ ਹੋਰ ਕੁਝ ਨਹੀਂ ਕਰ ਸਕਦੇ ਤੇ ਇੱਕ ਹਾਅ ਦਾ ਨਾਅਰਾ ਤਾਂ ਮਾਰ ਦਈਏ ਨਾ। ਸੋ ਉਹਨੂੰ ਆਪਣੇ ਹਾਅ ਦਾ ਨਾਅਰਾ ਤੁਹਾਡਾ ਕਿੱਦਾਂ ਹੋ ਸਕਦਾ ਤੁਸੀਂ ਜਾਣਦੇ ਹੋ। ਅਸੀਂ ਅੱਠੇ ਪਹਿਰ ਟਹਿਲ ਸੇਵਾ ਲਹਿਰ ਦੇ ਵੱਲੋਂ ਆਪ ਜੀ ਜਾਣਦੇ ਹੋ ਕਿ ਪਿਛਲੇ 3.5 ਸਾਲਾਂ ਤੋਂ ਸੇਵਾ ਕਰ ਰਹੇ ਸੀ। ਭਾਈ ਸਾਹਿਬ ਜੀ ਨੇ ਸਾਨੂੰ ਇਸ ਯੋਗ ਸਮਝਿਆ ਕਿ ਆਪਾਂ ਇਸ ਮੋਰਚੇ ਨੂੰ ਹੋਰ ਅੱਗੇ ਲੈ ਕੇ ਚੱਲੀਏ। ਇਹ ਸਾਰੇ ਵੀਰ ਜਿਹੜੇ ਪਹਿਲਾਂ ਇੱਥੇ ਸੇਵਾ ਕਰਦੇ ਸਨ ਤੇ ਹੋਰ ਵੀ ਵੀਰ, ਕਿਉਂਕਿ ਹੁਣ ਰਾਤ ਦਾ ਸਮਾਂ ਹੋ ਗਿਆ, ਉਹ ਚਲੇ ਗਏ ਨੇ, ਉਹ ਸਵੇਰੇ ਫੇਰ ਆਉਣਗੇ। ਸੋ ਅਸੀਂ ਸਾਰਿਆਂ ਨੇ ਰਲ ਕੇ, ਕੋਆਰਡੀਨੇਟਰ ਦਾ ਮਤਲਬ ਹੀ ਇਹ ਹੁੰਦਾ ਕਿ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ, ਤੇ ਆਪਾਂ ਸਾਰਿਆਂ ਨੇ ਰਲ ਕੇ ਇਸ ਮੋਰਚੇ ਨੂੰ ਕਾਮਯਾਬੀ ਦੀ ਉਸ ਬੁਲੰਦੀ ਤੱਕ ਲੈ ਕੇ ਜਾਣਾ ਕਿ ਇਹ ਜਿਹੜਾ ਕਾਨੂੰਨ ਜਲਦੀ ਤੋਂ ਜਲਦੀ ਬਣੇ, ਤਾਂ ਕਿ ਉਹ ਵੀਰ ਜਿਹੜਾ ਸਾਡਾ ਮੋਰਚੇ ਦੇ ਉੱਤੇ ਚੜ੍ਹਿਆ ਬੈਠਾ, ਉਹਦਾ ਵੀ ਪਰਿਵਾਰ ਆ, ਉਹਦਾ ਵੀ ਹੱਸਦਾ ਵਸਦਾ ਇੱਕ ਪਰਿਵਾਰ ਆ, ਬੱਚੇ ਨੇ ਉਹਦੇ, ਪਤਨੀ ਆ ਉਹਦੀ, ਮਾਤਾ ਆ ਜਿਹੜੀ ਉਹਦੀ ਅੱਖਾਂ ਉਡੀਕਦੀਆਂ ਨੇ ਕਿ ਹਾਂ ਮੇਰਾ ਪੁੱਤ ਕਦੋਂ ਘਰ ਵਾਪਸ ਆਊਗਾ। ਪਰ ਜੇ ਆਪਾਂ ਸਾਰੇ ਇਕੱਠੇ ਹੋਵਾਂਗੇ ਨਾ, ਇੱਕ ਮੁੱਠ ਹੋ ਕੇ, ਇੱਕ ਜਜ਼ਬੇ ਦੇ ਨਾਲ ਜੇ ਆਪਾਂ ਸਾਰੇ ਇਕੱਤਰ ਹੋ ਕੇ, ਮੈਂ ਸਮਝਦਾ ਇਸ ਪਾਰਕ ਦੇ ਵਿੱਚ ਇੱਕ ਤਗੜਾ ਜੈਕਾਰਾ ਹੀ ਬੁਲਾ ਦਈਏ ਨਾ ਸਾਰਾ ਜਿਹੜਾ ਆ ਪਿੱਛੇ ਆਪ ਜੀ ਆ ਦੇਖੋ, 10 ਮਈ ਦੇ ਵਾਸਤੇ ਇੱਕ ਇਕੱਤਰਤਾ ਰੱਖੀ ਹੈ, ਬੇਅਦਬੀ ਗੁਰਾਂ ਦੀ ਰੋਕਣ ਲਈ ਪੰਥ ਸਮਾਣੇ ਚੱਲਿਆ। ਅਸੀਂ ਬੇਨਤੀ ਕਰਦੇ ਸਾਰੇ ਖਾਲਸਾ ਪੰਥ ਨੂੰ ਵੀ ਆਜੋ ਸਮਾਣੇ। ਹੁਣ ਸਮਾਣੇ ਆ ਕੇ, ਚਾਹੇ ਜਲਾਦਾਂ ਦਾ ਸ਼ਹਿਰ ਸੀ, ਪਰ ਇਸ ਨੂੰ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਆ ਕੇ ਪਵਿੱਤਰ ਵੀ ਕੀਤਾ। ਉਹਨਾਂ ਸ਼ਹੀਦਾਂ ਦੀ, ਉਹਨਾਂ ਸਾਡੇ ਯੋਧਿਆਂ ਦੀ ਧਰਤੀ ਵੀ ਹੈ। ਤੇ ਆਓ ਇਸ ਧਰਤੀ ਦੇ ਉੱਤੇ ਆ ਕੇ ਇੱਕ ਪੰਥਕ ਜੈਕਾਰਾ ਬੁਲਾਈਏ ਤੇ ਗੱਜ ਕੇ ਬੁਲਾਓ ਜੀ ਜੈਕਾਰਾ।
ਗੱਜ ਕੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮੀਰੀ ਪੀਰੀ ਬੰਦੀ ਛੋੜ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸੋ ਗੁਰਮੁਖੋ, ਆਓ ਸਾਰੇ ਇਦਾਂ ਇਕੱਠੇ ਹੋ ਕੇ ਇੱਕ ਸਾਰਾ ਕੁਝ ਭੁੱਲ ਜਾਈਏ। ਜੋ ਵੀ ਪਿਛਲੇ ਸਮੇਂ ਦੇ ਵਿੱਚ ਕੋਈ ਇੱਥੇ ਮੋਰਚੇ ਦੇ ਪ੍ਰਬੰਧ ਵਿੱਚ ਕੋਈ ਢਿੱਲ ਤੁਹਾਨੂੰ ਨਜ਼ਰ ਆਈ, ਸਾਰਾ ਕੁਝ ਭੁਲਾ ਕੇ ਆਓ ਆਪਾਂ ਸਾਰੇ ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰ ਹਾਈ। ਆਪਾਂ ਉਸ ਗੁਰੂ ਪਿਤਾ ਦੇ ਬੱਚੇ ਆ ਤੇ ਰਲ ਮਿਲ ਕੇ ਐਸਾ ਹੰਭਲਾ ਮਾਰੀਏ ਕਿ ਇਹ ਮੋਰਚਾ ਹੁਣ ਬੁਲੰਦੀਆਂ ਤੇ ਪਹੁੰਚੇ ਤੇ ਸਰਕਾਰ ਜਿਹੜੀ ਆ ਜਲਦੀ ਤੋਂ ਜਲਦੀ, ਜਲਦੀ ਤੋਂ ਜਲਦੀ ਜਿਹੜਾ ਕਾਨੂੰਨ ਬਣੇ ਤੇ ਇੱਥੇ ਫਤਿਹ ਦੇ ਜੈਕਾਰੇ ਗੂੰਜਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।